ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਆਹੂਜਾ, ਤੁਸੀਂ ਦੇਖ ਰਹੇ ਹੋ Punjab News Today. ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਆਉਂਦੇ ਦਿਨਾਂ ਤੱਕ ਆਪਣਾ ਕਾਰਜਭਾਰ ਸੰਭਾਲ ਲੈਣਾ ਹੈ ਔਰ ਗੱਲ ਕੀਤੀ ਜਾਵੇ ਤਾਂ ਸਿੱਖਾਂ ਦੀ ਅਤੇ ਭਾਰਤੀਆਂ ਨੇ ਵੱਡੇ ਪੱਧਰ ਤੇ ਡੋਨਲਡ ਟਰੰਪ ਦੀ ਜਿੱਤ ਵਿੱਚ ਆਪਣਾ ਯੋਗਦਾਨ ਪਾਇਆ ਹੈ। ਦਰਸ਼ਨ ਸਿੰਘ ਧਾਲੀਵਾਲ ਜੋ NRI ਨੇ, ਅੱਜ ਕੱਲ੍ਹ ਪਟਿਆਲਾ ਦੌਰੇ ਤੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਡੋਨਲਡ ਟਰੰਪ ਦੇ ਬਣਨ ਨਾਲ ਭਾਰਤ ਦੇ ਨਾਲ ਰਿਸ਼ਤੇ ਜਿਹੜੇ ਨੇ ਸੁਖਾਵੇਂ ਹੋਣਗੇ। ਉਹਨਾਂ ਨੇ ਇਹ ਵੀ ਆਸ ਜਤਾਈ ਜੋ ਸਿੱਖਾਂ ਦੇ ਮਸਲੇ ਸੀਗੇ ਉਹ ਵੀ ਛੇਤੀ ਤੌਰ ਤੇ ਜਿਹੜਾ ਹੱਲ ਹੋ ਸਕਣਗੇ, ਕਿਉਂਕਿ ਸਿੱਖਾਂ ਦਾ ਵੀ ਵੱਡਾ ਯੋਗਦਾਨ ਜਿਹੜਾ ਡੋਨਲਡ ਟਰੰਪ ਦੀ ਜਿਹੜੇ ਚੋਣ ਵਿੱਚ ਉਹਨਾਂ ਨੇ ਪਾਇਆ ਸੀਗਾ। ਔਰ ਉਹਨਾਂ ਨੇ ਇਹ ਗੱਲ ਆਖੀ ਕਿ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਉਹਦਾ ਵੀ ਸਬੰਧ ਜਿਹੜੇ ਨੇ ਡੋਨਲਡ ਟਰੰਪ ਨਾਲ ਕਾਫੀ ਸੁਖਾਵੇਂ ਨੇ ਔਰ ਆਰਥਿਕਤਾ ਜਿਹੜੀ ਹੈਗੀ ਹੈ ਹਿੰਦੁਸਤਾਨ ਦੀ ਜਾਂ ਭਾਰਤ ਦੀ ਕਾਫੀ ਮੁੜ ਕੇ ਲੀਹਾਂ ਤੇ ਪਏਗੀ, ਕਿਉਂਕਿ ਚਾਈਨਾ ਵਿੱਚ ਜਿਹੜੇ ਇੰਡਸਟਰੀ ਲੱਗੀ ਹੋਈ ਹੈ ਅਮਰੀਕਾ ਦੀ, ਉਹ ਇੱਥੇ ਸ਼ਿਫਟ ਹੋਣ ਨੂੰ ਕਾਹਲੀ ਹੈ, ਇੰਡੀਆ ਵਿੱਚ ਜਲਦੀ ਤੌਰ ਤੇ ਇੱਥੇ ਸ਼ਿਫਟ ਹੋਏਗੀ ਔਰ ਆਉਂਦੇ ਸਾਲਾਂ ਤੱਕ ਵੇਖਿਆ ਜਾਏਗਾ ਕਿ ਆਰਥਿਕਤਾ 'ਚ ਕਾਫੀ ਸੁਧਾਰ ਹੋਏਗਾ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੋਈ ਭਾਰਤੀ ਜਾਂ ਕੋਈ ਸਿੱਖ ਜਾਂ ਸਿੱਧੇ ਤੌਰ ਤੇ ਉਹਨਾਂ ਨੂੰ ਸਵਾਲ ਕਰਤਾ ਗਿਆ ਕਿ ਦਰਸ਼ਨ ਸਿੰਘ ਧਾਲੀਵਾਲ ਕੋਈ ਅਹੁਦਾ ਸਵੀਕਾਰ ਕਰਨਗੇ ਨਵੀਂ ਮਿਨਿਸਟਰੀ ਵਿੱਚ ਜਾਂ ਨਵੇਂ ਡੋਨਲਡ ਟਰੰਪ ਦੀ ਸਰਕਾਰ ਵਿੱਚ, ਤਾਂ ਉਹਨਾਂ ਨੇ ਸਿਰੇ ਤੋਂ ਨਕਾਰ ਦਿੱਤਾ।
ਪਹਿਲਾਂ ਤਾਂ ਇੰਡੀਆ ਦੀ ਗੱਲ ਹੈਗੀ ਹੈ। ਇੰਡੀਆ ਵਾਸਤੇ it's a blessing ਕਿ ਟਰੰਪ ਜਿੱਤ ਗਿਆ ਹੈਗਾ। ਜਿਹੜਾ ਟਰੰਪ ਹੈਗਾ, he is against China. China ਦਾ ਜਿਹੜਾ ਬਿਜ਼ਨਸ ਨਿਕਲੂਗਾ, they'll come to India. ਅੱਜ ਅਸੀਂ ਤੇ ਦੂਜੀ ਗੱਲ ਇਹ ਕਿ ਉਹਦੀ ਮੋਦੀ ਜੀ ਸਾਹਿਬ ਨਾਲ ਬੜੀ ਬਣਦੀ ਹੈਗੀ ਹੈ, ਉਹਦੇ ਕਰਕੇ ਦੋਨਾਂ ਦਾ ਆਪਸ ਵਿੱਚ ਇਕੁਏਸ਼ਨ ਇੱਕ ਹੈਗੀ ਹੈ। ਸੋ ਟਰੰਪ ਦਾ ਆਉਣਾ ਔਰ ਇੰਡੀਆ ਵਾਸਤੇ it's a blessing, it's very good thing. ਜਿਹੜੀ ਦੂਜੇ ਪਾਸੇ ਸੀਗੀ ਕਮਲਾ, she is half Indian, ਉਹਦੇ ਨਾਨਕੇ ਇੱਥੇ ਹੈਗੇ ਨੇ ਇੰਡੀਆ 'ਚ, and she doesn't like India, she didn't like Modi ji, so that would have been a really disaster for India ਅਗਰ ਉਹ ਜਿੱਤ ਜਾਂਦੀ।
ਉਹਦੇ ਨਾਲ
ਬਹੁਤ ਚੰਗੀ ਤਰ੍ਹਾਂ ਵਧੇਗਾ ਜੀ। ਉਹੀ ਚੀਜ਼ ਦੱਸ ਰਿਹਾ ਤੁਹਾਨੂੰ, ਇਕਨੋਮਿਕਲੀ, ਬਿਜ਼ਨਸ ਵਾਈਜ਼, ਜਿਹੜਾ ਬਿਜ਼ਨਸ ਉੱਥੇ ਚਾਈਨਾ 'ਚੋਂ ਨਿਕਲਣਾ ਹੈਗਾ, ਜਿਹੜੇ ਮੈਨੂਫੈਕਚਰਰਸ ਉੱਥੇ ਅਮਰੀਕਾ ਦੇ ਚਾਈਨਾ 'ਚ ਬੈਠੇ ਹੈਗੇ ਨੇ, they going to leave China and come to India.
Okay
ਆਪਣਾ ਐਪਲ ਆਈਫੋਨ ਜਿਹੜਾ ਹੈਗਾ, ਉਹ ਤਾਂ ਆਲਰੇਡੀ ਆ ਗਿਆ ਹੈਗਾ ਇੱਥੇ, ਤੇ you will find lot of other things coming like that.
ਜੀ। ਸਿੱਖਾਂ ਦੇ ਪ੍ਰੈਸ US 'ਚ ਕਾਫੀ ਸੁਧਾਰ ਤਾਂ ਪਹਿਲਾਂ ਹੀ ਹੋ ਚੁੱਕਿਆ ਤੁਹਾਡੇ ਐਫਰਟਸ ਦੇ ਨਾਲ, ਹੋਰ ਕੋਈ ਇਮੇਜ ਸੁਧਰਨ ਦੀ ਗੱਲ ਹੈਗੀ ਜੀ ਉੱਥੇ?
ਇਸ ਤਰ੍ਹਾਂ ਹੀ ਸਿੱਖਾਂ ਦਾ ਤਾਂ ਅੱਜ ਕੱਲ੍ਹ ਉੱਥੇ ਚੜ੍ਹਦੀ ਕਲਾ ਹੈਗੀ ਹੈ, ਪਿੱਛੇ ਵੀ ਸੀਗੀ, ਅੱਗੇ ਵੀ ਰਹੇਗੀ ਤੇ ਹੁਣ ਵੀ ਹੈਗੀ ਹੈ। ਆਪਣੇ ਕਈ ਮੇਰੇ ਭਰਾ ਆਪ ਹੀ ਕਹਿ ਦਿੰਦੇ ਨੇ ਜੀ ਕਿ ਮੈਨੂੰ ਪੱਗ ਨਾਲ ਤਕਲੀਫ ਹੈਗੀ ਹੈ। ਜਿਹੜੀ ਸਾਡੀ ਸ਼ਾਨ ਬਣਦੀ ਹੈਗੀ ਆ, ਉਹ ਪੱਗ ਨਾਲ ਹੀ ਬਣਦੀ ਹੈ। ਉੱਥੇ ਜਿੰਨੇ ਵੀ ਤੁਸੀਂ ਪੱਗ ਵਾਲੇ ਦੇਖੋਗੇ, ਸਾਰੇ ਟਾਪ 'ਤੇ ਦੇਖੋਗੇ। ਬਿਜ਼ਨਸ ਲੈ ਲਓ, ਬਿਊਰੋਕ੍ਰੇਸੀ ਲੈ ਜਾਓ, ਪੋਲਿਟਿਕਸ, ਜਿੱਥੇ ਵੀ ਦੇਖ ਲਓ ਤੁਸੀਂ, ਜਿਹੜਾ ਬੰਦੇ ਨੇ ਪੱਗ ਬੰਨੀ ਹੈਗੀ ਹੈ। ਮੈਂ ਆਪਣੀ ਐਗਜ਼ਾਮਪਲ ਦਿੰਦਾ, ਜੋ ਅੱਜ ਮੈਂ ਹੈਗਾ ਪੱਗ ਕਰਕੇ ਹਾਂ।
ਤੇ ਸਿੱਖਾਂ ਦਾ ਤਾਂ ਉੱਥੇ ਚੜ੍ਹਦੀ ਕਲਾ ਹੈਗੀ ਹੈ ਔਰ ਰਹੂਗੀ।
ਤੁਹਾਡੀ ਕਾਫੀ ਨੇੜਤਾ ਜੀ।
ਹਾਂਜੀ, ਸਾਡੇ ਜਿਹੜੇ ਮਸਲੇ ਹੈਗੇ ਨੇ, ਕੋਈ ਵੀ ਮਸਲਾ ਹੋਵੇ ਸਿੱਖਾਂ ਦਾ, ਅਸੀਂ ਉੱਥੇ ਉਠਾਵਾਂਗੇ, ਉਠਾ ਸਕਦੇ ਵੀ ਹਾਂ, ਸਾਡੀ ਨੇੜਤਾ ਵੀ ਹੈ ਤੇ ਇਹਨਾਂ ਦੇ ਨਾਲ, ਰਿਪਬਲਿਕਨ ਪਾਰਟੀ ਦੇ ਨਾਲ ਸਾਡਾ ਸ਼ੁਰੂ ਤੋਂ ਹੀ ਪਿਆਰ ਹੈਗਾ, ਅੱਜ ਤੋਂ ਨਹੀਂ ਹੈਗਾ, 19 ਤੋਂ 2000 ਤੋਂ ਹੈਗਾ, ਜਦੋਂ ਦਾ ਆਪਣਾ ਬੁਸ਼ ਬਣਿਆ ਹੈਗਾ ਪ੍ਰੈਜ਼ੀਡੈਂਟ।
ਤੁਹਾਡੀ
Yeah, most of the Sikh, they supported Donald Trump. ਆਪਣੇ ਇੰਡੀਅਨ ਅਜੇ ਵੀ ਜਿਹੜੇ ਹੈਗੇ ਨੇ, ਕਈ ਮੇਰੇ ਭਰਾ ਜਿਹੜੇ ਹੈਗੇ ਨੇ, ਉਹ ਡੈਮੋਕ੍ਰੇਟਸ ਕੰਨੀ ਚਲੇ ਜਾਂਦੇ ਨੇ, but they don't know it ਕਿ ਕੀ ਕਰ ਰਹੇ ਨੇ ਉਹ, ਕਿਉਂਕਿ ਅੱਜ ਤੱਕ ਡੈਮੋਕ੍ਰੇਟਸ ਨੇ ਕਦੇ ਵੀ ਇਮੀਗ੍ਰੈਂਟਸ ਵਾਸਤੇ ਕੁਝ ਨਹੀਂ ਕੀਤਾ। ਗੱਲਾਂ ਜ਼ਰੂਰ ਕਰਦੇ ਨੇ। ਜਿਸ ਤਰ੍ਹਾਂ ਅੱਜ ਤੋਂ ਨਾ 20-30 ਸਾਲ ਪਹਿਲਾਂ, 50 ਸਾਲ ਪਹਿਲਾਂ ਹੁੰਦਾ ਸੀਗਾ, ਕਾਂਗਰਸ ਕਹਿੰਦੀ ਹੁੰਦੀ ਸੀਗੀ ਕਿ ਅਸੀਂ ਗਰੀਬੀ ਹਟਾਵਾਂਗੇ ਜੀ, ਅਸੀਂ ਗਰੀਬ ਨੂੰ ਉੱਪਰ ਲੈ ਕੇ ਜਾਵਾਂਗੇ, ਤੇ ਕੀਤਾ ਕਰਾਇਆ ਕੁਛ ਨਹੀਂ ਸੀਗਾ। ਗਰੀਬੀ ਵਧੀ ਹੋਈ ਸੀਗੀ, ਘਟੀ ਨਹੀਂ ਹੈਗੀ। ਉਹੀ ਗੱਲ ਹੁਣ ਹੈਗੀ ਹੈ ਉੱਥੇ। ਇਹ ਕਹਿੰਦੇ ਸੀ ਇਮੀਗ੍ਰੈਂਟ ਤਾਂ ਕਰਾਂਗੇ, ਪਰ ਅੱਜ ਤੱਕ ਮੈਨੂੰ ਤੇ 52 ਸਾਲ ਹੋ ਗਏ ਗਏ ਨੂੰ, ਉਹਨਾਂ ਨੇ ਕਦੇ ਵੀ ਇਮੀਗ੍ਰੈਂਟ ਦਾ ਕੋਈ ਵੀ ਚੀਜ਼ ਨਹੀਂ ਕੀਤੀ ਹੈਗੀ। ਜੇ ਕੁਝ ਕੀਤਾ ਹੈਗਾ ਤੇ ਰਿਪਬਲਿਕਨਸ ਨੇ ਕੀਤਾ ਹੈਗਾ। ਪਿੱਛੇ ਜਿਹੜਾ ਫਾਰਮਰਸ ਦਾ ਸੀਗਾ, ਉਹ ਦਿੱਤੀ ਸੀਗੀ, ਐਮਨੈਸਟੀ ਦਿੱਤੀ ਸੀਗੀ, that was all done by the Republicans.
Do we expect any Indian or Sikh face in Trump's administration?
Yeah, there's a very good possibility, yes.
Do we expect Mr. Darshan Singh Dhaliwal is coming?
No, I have no desire to be there. I had the chance to be, I did it actually for 3-4 months. I didn't like it, so I left it.
Okay. ਤੋ
Do things which I enjoy.
ਜੀ, ਔਰ ਇਹ ਲੱਗਦਾ ਹੈ ਜਿਵੇਂ ਐਲਨ ਮਸਕ ਨੇ ਕਾਫੀ ਅੱਛਾ ਰੋਲ ਨਿਭਾਇਆ ਔਰ ਦਰਸ਼ਨ ਸਿੰਘ ਧਾਲੀਵਾਲ ਵੀ ਅੱਛਾ ਰੋਲ ਨਿਭਾ ਸਕਦੇ ਹਨ।
No, Elon Musk has done a lot of things. Not a lot. He was the key guy in Trump's campaign. ਮੈਨੂੰ ਸਟੇਟ ਦਾ ਜਿਸ ਤਰ੍ਹਾਂ ਆਪਣੇ ਮੰਤਰੀ ਹੁੰਦੇ ਨੇ ਨਾ, they called a secretary. I became a secretary one time and I was kind of very happy, ਬੜਾ ਐਕਸਾਈਟਮੈਂਟ ਸੀ ਕਿ ਜੀ ਮੈਂ ਵੀ ਮੰਤਰੀ ਬਣਨ ਲੱਗਿਆ ਹਾਂਗਾ। After 2 months I resigned. ਮੈਂ ਕਿਹਾ, "I need this like a hole in the head. Why the hell do I want that?" ਮੈਂ ਇੱਥੇ ਉਹ ਚੀਜ਼ ਦੇਖ ਕੇ ਇੱਥੇ ਵੀ ਗੱਲ ਕਰਦਾ ਨਾ ਕਿ ਸੁਰਜੀਤ ਨਾਲ ਮੇਰੀ ਕੋਈ ਪੁਰਾਣੀ ਦੁਸ਼ਮਣੀ ਹੈ, ਜਿਹੜਾ ਮੈਨੂੰ ਸਿਆਸਤ ਚ ਪਾਤਾ, ਨਾ ਉਹ ਨਿਕਲਣ ਜੋਗਾ ਨਾ ਛੱਡਣ ਜੋਗਾ ਹੈਗਾ।
ਠੀਕ ਹੈ ਸਰ।